ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਮਾਮਲੇ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਤੇ ਗਿਆਰਾਂ ਸਾਥੀਆਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵਕੀਲ ਦੇ ਵੱਲੋਂ ਜਿਹੜਾ ਕਿ ਕਿਹਾ ਗਿਆ ਹੈ ਕਿ ਗਿਆਰਾਂ ਸਾਥੀ ਜੋ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਹੁਣ ਜ਼ਮਾਨਤ ਮਿਲ ਚੁੱਕੀ ਹੈ ਤੇ ਦੂਜੇ ਪਾਸੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਹਜੇ ਫਰਾਰ ਨੇ, ਪਰੰਤੂ ਉਹਨਾਂ ਨੂੰ ਲੈ ਕੇ ਪੁਲਿਸ ਹਜੇ ਭਾਲ ਦੇ ਵਿੱਚ ਹੈ ਤੇ ਦੂਜੇ ਪਾਸੇ ਚਰਚਾਵਾਂ ਜਿਹੜੀਆਂ ਕਿ ਹੁਣ ਫਿਰ ਤੋਂ ਪਠਾਣਮਾਜਰਾ ਨੂੰ ਲੈ ਕੇ ਹੋ ਰਹੀਆਂ ਨੇ। ਤੇ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਦਿੱਲੀ ਪਾਰਟੀ, ਆਮ ਆਦਮੀ ਪਾਰਟੀ ਦੇ ਉੱਤੇ ਲਗਾਤਾਰ ਪਲਟਵਾਰ ਕੀਤੇ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਜਿਹੜਾ ਕਿ ਇੱਕ ਸੁਨੇਹਾ ਲਗਾਇਆ ਸੀ, ਜਿਸ ਤੋਂ ਬਾਅਦ ਆਪਣੀ ਹੀ ਸਰਕਾਰ ਦੇ ਖਿਲਾਫ ਜਿਹੜੇ ਕਿ ਭੜਾਸ ਕੱਢਦੇ ਹੋਏ ਨਜ਼ਰ ਆਏ ਸੀ। ਤੇ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ ਲੈ ਕੇ ਲਗਾਤਾਰ ਪੁਲਿਸ ਭਾਲ ਕਰ ਰਹੀ ਹੈ, ਹਾਲਾਂਕਿ ਉਹ ਫਰਾਰ ਨੇ, ਨਹੀਂ ਮਿਲੇ, ਤੇ ਦੂਜੇ ਪਾਸੇ ਹੁਣ ਉਹਨਾਂ ਦੇ ਗਿਆਰਾਂ ਸਾਥੀਆਂ ਨੂੰ ਜਿਹੜੀ ਕਿ ਜ਼ਮਾਨਤ ਦੇ ਦਿੱਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦੇ ਵਕੀਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਿਜੀਲੈਂਸ ਪੁਲਿਸ ਦੇ ਤਹਿਤ ਜਿਹੜੇ ਗਿਆਰਾਂ ਬੰਦੇ ਡਾਬਰੀ ਕਰਨਾਲ ਤੋਂ ਲਿਆਂਦੇ ਗਏ ਸਨ, ਉਹਨਾਂ ਦੀ ਅੱਜ ਮਾਣਯੋਗ ਸਰਦਾਰ Harjot Singh Gill, Judicial Magistrate First Class Patiala ਵੱਲੋਂ ਬੇਲ ਮਨਜ਼ੂਰ ਕੀਤੀ ਗਈ। ਪੰਜਾਹ ਹਜ਼ਾਰ ਰੁਪਏ ਦੇ ਜ਼ਮਾਨਤ ਭਰਨ ਦੇ ਹੁਕਮ ਲੱਗੇ ਤੇ ਉਹ ਅੱਜ ਸਾਰੀਆਂ ਜ਼ਮਾਨਤਾਂ ਭਰੀਆਂ ਗਈਆਂ ਨੇ।
ਸਰ, ਕੀ ਉਹਨਾਂ ਦੀ ਗੱਲ ਉਹਨਾਂ ਨੇ ਨਾਮ ਜਿਹੜਾ ਉਹਦੇ ਬਾਰੇ?
ਦੇਖੋ, ਉਸ ਤੋਂ ਬਾਅਦ ਚੋਂ ਸਤਾਰਾਂ ਬੰਦਿਆਂ ਦੇ ਇਹਨਾਂ ਨੇ ਜਿਹੜੇ ਹੈਗੇ ਦੁਬਾਰਾ ਅਰੈਸਟ ਵਾਰੰਟ ਲਏ ਹੈ। ਉਹਨਾਂ ਦੇ ਵਿੱਚ ਹਰਜਸ਼ਨ ਪਠਾਣਮਾਜਰਾ, ਉਹਦਾ ਵੀ ਨਾਮ ਹੈ ਤੇ ਉਹਨਾਂ ਦੇ ਵੀ ਅਰੈਸਟ ਵਾਰੰਟ ਇਸ਼ੂ ਹੋਏ ਹੈਗੇ।
ਸਰ, ਜਿਹੜੀ ਬੇਲ ਦੀ ਉਰੋਂ ਰਹਿ ਗਈ ਸੀ ਆਪਣੀ ਅਗਾਊਂ ਜ਼ਮਾਨਤ ਦੀ ਗੱਲ ਕਰਦੇ ਹਾਂ ਤੇ ਉਹ ਹਾਈ ਕੋਰਟ ਦੀ।
ਹਾਂਜੀ, ਉਹ ਐਮਐਲਏ ਦਾ ਰਾਈਟ ਹੈ, ਉਹ ਆਨਰੇਬਲ ਹਾਈ ਕੋਰਟ ਅਪਰੋਚ ਕਰਨਗੇ, ਉਹਨਾਂ ਦੇ ਉੱਥੇ ਲਾਇਰਸ ਕਰ ਰਹੇ ਹੈ। ਮੋਸਟ ਲਾਈਕਲੀ ਨੈਕਸਟ ਵੀਕ ਦੇ ਵਿੱਚ ਉਹ ਬੇਲ ਟੇਕ ਅਪ ਹੋਣੀ ਚਾਹੀਦੀ ਹੈ। ਵਿਜੀਲੈਂਸ ਪੁਲਿਸ ਦੇ ਤਹਿਤ ਜਿਹੜੇ ਗਿਆਰਾਂ ਬੰਦੇ ਡਾਬਰੀ ਕਰਨਾਲ ਤੋਂ ਲਿਆਂਦੇ ਗਏ ਸਨ, ਉਹਨਾਂ ਦੀ ਅੱਜ ਮਾਣਯੋਗ ਸਰਦਾਰ Harjot Singh Gill, Judicial Magistrate First Class Patiala ਵੱਲੋਂ ਬੇਲ ਮਨਜ਼ੂਰ ਕੀਤੀ ਗਈ। ਪੰਜਾਹ ਹਜ਼ਾਰ ਰੁਪਏ ਦੇ ਜ਼ਮਾਨਤ ਭਰਨ ਦੇ ਹੁਕਮ ਲੱਗੇ ਤੇ ਉਹ ਅੱਜ ਸਾਰੀਆਂ ਜ਼ਮਾਨਤਾਂ ਭਰੀਆਂ ਗਈਆਂ ਨੇ।
ਸਰ, ਕੀ ਉਹਨਾਂ ਦੀ ਗੱਲ ਉਹਨਾਂ ਨੇ ਨਾਮ ਜਿਹੜਾ ਉਹਦੇ ਬਾਰੇ?
ਦੇਖੋ, ਉਸ ਤੋਂ ਬਾਅਦ ਚੋਂ ਸਤਾਰਾਂ ਬੰਦਿਆਂ ਦੇ ਇਹਨਾਂ ਨੇ ਜਿਹੜੇ ਹੈਗੇ ਦੁਬਾਰਾ ਅਰੈਸਟ ਵਾਰੰਟ ਲਏ ਹੈ। ਉਹਨਾਂ ਦੇ ਵਿੱਚ ਹਰਜਸ਼ਨ ਪਠਾਣਮਾਜਰਾ, ਉਹਦਾ ਵੀ ਨਾਮ ਹੈ ਤੇ ਉਹਨਾਂ ਦੇ ਵੀ ਅਰੈਸਟ ਵਾਰੰਟ ਇਸ਼ੂ ਹੋਏ ਹੈਗੇ।
ਸਰ, ਜਿਹੜੀ ਬੇਲ ਦੀ ਉਰੋਂ ਰਹਿ ਗਈ ਸੀ ਆਪਣੀ ਅਗਾਊਂ ਜ਼ਮਾਨਤ ਦੀ ਗੱਲ ਕਰਦੇ ਹਾਂ ਤੇ ਉਹ ਹਾਈ ਕੋਰਟ ਦੀ।
ਹਾਂਜੀ, ਉਹ ਐਮਐਲਏ ਦਾ ਰਾਈਟ ਹੈ, ਉਹ ਆਨਰੇਬਲ ਹਾਈ ਕੋਰਟ ਅਪਰੋਚ ਕਰਨਗੇ, ਉਹਨਾਂ ਦੇ ਉੱਥੇ ਲਾਇਰਸ ਕਰ ਰਹੇ ਹੈ। ਮੋਸਟ ਲਾਈਕਲੀ ਨੈਕਸਟ ਵੀਕ ਦੇ ਵਿੱਚ ਉਹ ਬੇਲ ਟੇਕ ਅਪ ਹੋਣੀ ਚਾਹੀਦੀ ਹੈ। ਵਿਜੀਲੈਂਸ ਪੁਲਿਸ ਦੇ ਤਹਿਤ ਜਿਹੜੇ ਗਿਆਰਾਂ ਬੰਦੇ ਡਾਬਰੀ ਕਰਨਾਲ ਤੋਂ ਲਿਆਂਦੇ ਗਏ ਸਨ, ਉਹਨਾਂ ਦੀ ਅੱਜ ਮਾਣਯੋਗ ਸਰਦਾਰ Harjot Singh Gill, Judicial Magistrate First Class Patiala ਵੱਲੋਂ ਬੇਲ ਮਨਜ਼ੂਰ ਕੀਤੀ ਗਈ। ਪੰਜਾਹ ਹਜ਼ਾਰ ਰੁਪਏ ਦੇ ਜ਼ਮਾਨਤ ਭਰਨ ਦੇ ਹੁਕਮ ਲੱਗੇ ਤੇ ਉਹ ਅੱਜ ਸਾਰੀਆਂ ਜ਼ਮਾਨਤਾਂ ਭਰੀਆਂ ਗਈਆਂ ਨੇ।
ਸਰ, ਕੀ ਉਹਨਾਂ ਦੀ ਗੱਲ ਉਹਨਾਂ ਨੇ ਨਾਮ ਜਿਹੜਾ ਉਹਦੇ ਬਾਰੇ?
ਦੇਖੋ, ਉਸ ਤੋਂ ਬਾਅਦ ਚੋਂ ਸਤਾਰਾਂ ਬੰਦਿਆਂ ਦੇ ਇਹਨਾਂ ਨੇ ਜਿਹੜੇ ਹੈਗੇ ਦੁਬਾਰਾ ਅਰੈਸਟ ਵਾਰੰਟ ਲਏ ਹੈ। ਉਹਨਾਂ ਦੇ ਵਿੱਚ ਹਰਜਸ਼ਨ ਪਠਾਣਮਾਜਰਾ, ਉਹਦਾ ਵੀ ਨਾਮ ਹੈ ਤੇ ਉਹਨਾਂ ਦੇ ਵੀ ਅਰੈਸਟ ਵਾਰੰਟ ਇਸ਼ੂ ਹੋਏ ਹੈਗੇ।
ਸਰ, ਜਿਹੜੀ ਬੇਲ ਦੀ ਉਰੋਂ ਰਹਿ ਗਈ ਸੀ ਆਪਣੀ ਅਗਾਊਂ ਜ਼ਮਾਨਤ ਦੀ ਗੱਲ ਕਰਦੇ ਹਾਂ ਤੇ ਉਹ ਹਾਈ ਕੋਰਟ ਦੀ।
ਹਾਂਜੀ, ਉਹ ਐਮਐਲਏ ਦਾ ਰਾਈਟ ਹੈ, ਉਹ ਆਨਰੇਬਲ ਹਾਈ ਕੋਰਟ ਅਪਰੋਚ ਕਰਨਗੇ, ਉਹਨਾਂ ਦੇ ਉੱਥੇ ਲਾਇਰਸ ਕਰ ਰਹੇ ਹੈ। ਮੋਸਟ ਲਾਈਕਲੀ ਨੈਕਸਟ ਵੀਕ ਦੇ ਵਿੱਚ ਉਹ ਬੇਲ ਟੇਕ ਅਪ ਹੋਣੀ ਚਾਹੀਦੀ ਹੈ।